ਜਗ੍ਹਾ ਦੇ।
ਸਰ, ਕੀ ਹੈ ਪੂਰਾ ਮਾਮਲਾ ਜੀ? ਤੁਸੀਂ ਅੱਜ ਰੇਡ ਕੀਤੀ ਹੈ।
ਇੱਥੇ ਨਰਿੰਦਰ ਮੋਂਗਾ ਜੀ ਨੇ ਸਾਡੇ ਕੋਲ ਕੰਪਲੇਂਟ ਕੀਤੀ ਸੀ ਕਿ ਵਕਫ ਬੋਰਡ ਦੇ ਜਿਹੜੀ ਜਾਂ ਪਲਾਟਸ ਨੇਗੇ, ਉਹਨਾਂ ਦੇ ਨਾਂ ਦੇ ਉੱਤੇ ਜਿਹੜੇ ਕਰਵਾਉਣ ਵਾਸਤੇ, ਇਹਨਾਂ ਤੋਂ ਅਲਾਟਮੈਂਟ ਕਰਵਾਉਣ ਵਾਸਤੇ ਜਿਹੜੇ ਲਾਇਕ ਅਹਿਮਦ ਇੱਥੇ ਲੱਗੇ ਹੋਏ ਨੇ ਰਜਿਸਟ੍ਰੇਸ਼ਨ ਕਲਰਕ, ਇਹ ਇਹਨਾਂ ਕੋਲ ਈਓ ਦਾ ਚਾਰਜ ਵੀ ਇੱਥੋਂ ਦਾ ਵਕਫ ਬੋਰਡ ਦਾ, ਅਤੇ ਉਹਨਾਂ ਨੇ ਇਹਨਾਂ ਤੋਂ ਡਿਮਾਂਡ ਕੀਤੀ 50,000 ਰੁਪਏ ਦੀ ਰਿਸ਼ਵਤ ਦੀ। ਤਾਂ ਉਸ ਦੇ ਵਿੱਚੋਂ ਜਦੋਂ ਉਹਨਾਂ ਨੇ ਇਹਨਾਂ ਨਾਲ ਗੱਲਬਾਤ ਕੀਤੀ ਤਾਂ ਉਹਦੀ ਸਾਰੀ ਗੱਲ ਰਿਕਾਰਡ ਵੀ ਕਰ ਲਈ ਉਹਨਾਂ ਨੇ। ਤਾਂ ਮਾਨਯੋਗ ਸੀਐਮ ਸਾਹਿਬ ਅਤੇ ਜਿਹੜੇ ਸਾਡੇ ਚੀਫ ਡਾਇਰੈਕਟਰ ਵਿਜੀਲੈਂਸ ਬਿਊਰੋ ਨੇ, ਉਹਨਾਂ ਦੀਆਂ ਹਦਾਇਤਾਂ 'ਤੇ ਜੋ ਜ਼ੀਰੋ ਟੋਲਰੈਂਸ ਪਾਲਿਸੀ ਦੇ ਅਧੀਨ ਅਸੀਂ ਉੱਥੇ FIR registered ਕਰਕੇ ਉਸ ਤੋਂ ਬਾਅਦ ਇਹਨਾਂ ਦੇ ਉੱਤੇ ਰੇਡ ਕੀਤਾ ਅਤੇ ਚੈੱਕ ਇਹ ਸਾਡੀ ਜਿਹੜੀ ਟੀਮ ਹੈਗੀ ਇੱਥੇ ਆ ਕੇ ਇਹਨਾਂ ਨੇ ਰੇਡ ਕੀਤਾ ਹੈਗਾ। ਤਾਂ 15,000 ਰੁਪਏ ਜਿਹੜੇ ਲਾਇਕ ਅਹਿਮਦ ਇੱਥੇ ਰਜਿਸਟ੍ਰੇਸ਼ਨ ਹੈਗੇ ਨੇ ਕਲਰਕ ਦੇ ਇਹਨਾਂ ਦੇ ਆਰਸੀ, ਉਹਨਾਂ ਨੇ ਉਹਨਾਂ ਤੋਂ ਰਿਕਵਰ ਹੋ ਗਏ ਨੇ, ਰੈੱਡ ਹੈਂਡਡ ਫੜੇ ਗਏ ਨੇ। ਅਤੇ ਸਾਡੇ ਜਿਹੜੇ ਵਰੁਣ ਯਾਦਵ ਨੇ, ਇਹਨਾਂ ਦੀ ਟੀਮ ਨੇ ਇੱਥੇ ਰੇਡ ਕੀਤਾ, ਤਾਂ ਇੰਸਪੈਕਟਰ ਸਾਡੇ ਨੇ ਹੈਗੇ ਜੀ।
ਕੋਈ ਬਲੈਂਕ ਚੈੱਕ ਵੀ ਲਿਆ ਗਿਆ ਜੀ ਕਹਿੰਦੇ?
ਇਹਨਾਂ ਤੋਂ ਕੁਝ ਬਲੈਂਕ ਚੈੱਕ ਜਿਹੜੇ ਨੇ ਉਹਦੇ ਰਿਗਾਰਡਿੰਗ ਲਏ ਸੀਗੇ ਕਿ ਜਿਹੜੀ ਪਲਾਟ ਦੀ ਅਲਾਟਮੈਂਟ ਕਰਨੀ ਸੀਗੀ, ਉਹਦੇ ਵਿੱਚ ਜਿਹੜੀ ਫੀਸ ਜਿਹੜੀ ਸੀ ਐਡਵਾਂਸ ਮਤਲਬ ਨਹੀਂ ਭਰਦੇ ਹੈਗੇ, ਉਹ ਜੋ ਹਿਸਾਬ ਕਿਤਾਬ ਹੋਊਗਾ ਉਹਦੇ ਮੁਤਾਬਕ ਅਸੀਂ ਭਰ ਲਾਂਗੇ। ਤਾਂ ਉਹਦੇ ਬਲੈਂਕ ਚੈੱਕ ਦੇ ਉੱਤੇ ਜਿੰਨਾ ਕੋਈ ਘਟੋ ਵਧੂਗਾ ਉਹ ਵੀ ਇਹਨਾਂ ਨੇ ਉਹਦੇ ਨਾਲ ਗੱਲਬਾਤ ਕੀਤੀ ਸੀ ਵੀ ਉਹ ਵੀ ਅਸੀਂ ਰੱਖ।
ਰਸੀਦ ਜਾਂ ਲਿਖਤੀ ਦਿੱਤਾ ਚੈੱਕ ਦਾ ਉਹਨਾਂ ਨੇ?
ਰਸੀਦ ਕੋਈ ਨਹੀਂ ਇਹਨਾਂ ਨੇ ਦਿੱਤੀ ਜੀ ਅਜੇ। ਪੈਸੇ ਇਹਨਾਂ ਨੇ ਲੈ ਲਏ ਸੀ, ਉਹਨਾਂ ਤੋਂ ਕੋਈ ਰਸੀਦ ਨਹੀਂ ਦਿੱਤੀ, ਚੈੱਕ ਵੀ ਰੱਖ ਲਏ ਸੀਗੇ ਅਤੇ ਉਹ ਜਿਹੜੇ ਡਾਕੂਮੈਂਟ ਸੀ ਉਹ ਵੀ ਲੈ ਲਏ ਸੀ ਇਹਨਾਂ ਨੇ।
ਫਿਰ ਚੈੱਕ ਨੂੰ ਵਿਜੀਲੈਂਸ ਕਿਸ ਐਂਗਲ ਨਾਲ ਦੇਖ ਰਹੀ ਹੈ?
ਜਿਹੜੇ ਚੈੱਕ ਨੇਗੇ ਉਹ ਤਾਂ ਹਾਲੇ ਇਨਵੈਸਟੀਗੇਸ਼ਨ ਦਾ ਮੈਟਰ ਹੈ ਜੀ ਕਿ ਕਿਸ ਤਰ੍ਹਾਂ ਲਏ ਨੇ ਸਾਰੇ, ਅਸੀਂ ਰਿਕਵਰੀ ਕਰਵਾ ਲਈ ਹੈ ਸਾਰਾ ਕੁਛ।
ਸਰ, ਇਹਨਾਂ ਦੇ ਪਹਿਲਾਂ ਵੀ ਮਾਮਲਾ ਦਰਜ ਹੈ ਕਹਿੰਦੇ ਕੋਈ?
ਇਹਦੇ ਬਾਰੇ ਡਿਊਰਿੰਗ ਇਨਵੈਸਟੀਗੇਸ਼ਨ ਅਸੀਂ ਵੈਰੀਫਾਈ ਕਰਾਂਗੇ।
ਡਾਕਟਰ ਸਾਹਿਬ, ਕਿੰਨੇ ਏਕੜ ਜ਼ਮੀਨ ਦਾ ਮਾਮਲਾ ਸੀ? 7 ਏਕੜ ਸੀ ਮੇਰੇ ਖਿਆਲ 'ਚ, ਜ਼ਿਆਦਾ ਸੀ, ਕਿੰਨੀ ਸੀ?
ਨਹੀਂ, 7 ਏਕੜ ਦਾ ਮੈਟਰ ਨਹੀਂ ਸੀ ਹੈਗਾ। ਇਹ ਜਿਹੜੀ ਜ਼ਮੀਨ ਹੈਗੀ 500 ਗਜ ਦੇ ਪਲਾਟ ਸੀਗੇ ਦੋ, ਪਹਿਲਾਂ 1000 ਗਜ ਦੀ ਇਹਨਾਂ ਦੀ ਡਿਸਕਸ਼ਨ ਹੋਈ ਸੀਗੀ, 1000 ਤੋਂ ਫਿਰ 500 ਗਜ ਦੇ ਵਿੱਚ, ਕਿਉਂਕਿ ਉਹਦੀ ਜ਼ਿਆਦਾ ਫੀਸ ਸੀਗੀ, 500 ਗਜ 'ਤੇ ਆ ਗਈ ਸੀ।
ਹੂੰ ਹੂੰ
500 ਗਜ ਦੀ ਜਿਹੜੀ ਫੀਸ ਸੀਗੀ ਇਹਨਾਂ ਨੂੰ ਕਰਨ ਦੇ ਵਿੱਚ ਇਹਨਾਂ ਦੇ ਉਸ 500 ਦੇ ਵਿੱਚੋਂ ਜਿਹੜੇ 250-250 ਗਜ ਦੇ ਪਲਾਟਾਂ ਦਾ ਫਿਰ ਇੱਕ ਬਾਈਫਰਕੇਸ਼ਨ ਕੀਤੀ ਇਸ ਰਿਸ਼ਵਤ ਲੈਣ ਤੋਂ ਬਾਅਦ ਇਹਨਾਂ ਦੀ।
ਇਹ ਪੈਸੇ ਕਾਹਦੇ ਮੰਗ ਰਹੇ ਸੀ ਫਿਰ, ਇਹ ਨਹੀਂ ਸਮਝਿਆ।
ਉਹ ਜਗ੍ਹਾ ਦੇ ਵਿੱਚ ਕਿਉਂਕਿ ਕੁਛ ਇਹਨਾਂ ਦੀ ਫੀਸ ਜਿਹੜੀ ਸੀਗੀ ਵੀ ਉਹਨਾਂ ਅਲਾਟਮੈਂਟ ਕਰਨੀ ਸੀ। ਪਹਿਲਾਂ ਇਹਨਾਂ ਦੀ ਮਰਜ਼ੀ ਹੁੰਦੀ ਆ ਵੀ ਕਿਸ ਬੰਦੇ ਨੂੰ ਅਲਾਟਮੈਂਟ ਕਰਨੀ ਆ। ਉਹ 'ਚ ਜਿਹੜੇ 250-250 ਗਜ ਦਾ ਕਰਨ ਦਾ ਇਹ ਰੀਜ਼ਨ ਸੀਗਾ, ਉਹ ਇਹ ਸੀ ਵੀ ਉਹਦੇ 'ਚ ਇਸ਼ਤਿਹਾਰ ਨਹੀਂ ਦੇਣਾ ਪੈਂਦਾ ਪੇਪਰ ਦੇ ਵਿੱਚ, ਇਹ ਆਪਣੇ ਲੈਵਲ 'ਤੇ ਕਰ ਦਿੰਦੇ ਨੇ। ਫਿਰ ਉਸ ਗਰਾਊਂਡ 'ਤੇ ਇਹਨਾਂ ਨੇ ਜਿਹੜਾ ਘਟਾਉਣ ਕਰਕੇ ਦੋ ਜਗ੍ਹਾ 'ਤੇ ਉਹਨੂੰ ਟਰਾਂਸਫਰ ਕਰਤਾ ਪਲਾਟ ਨੂੰ, ਉਸ ਜਗ੍ਹਾ ਦੇ ਉੱਤੇ ਕਰਨ ਦੇ ਪੈਸੇ ਮੰਗੇ ਸੀ।
ਇਹ ਵੀ ਮੁਦਈ ਨੂੰ ਕਹਿ ਰਹੇ ਸੀ ਵੀ ਨਹੀਂ ਅੱਗੇ ਸੇਲ ਕਰ ਦੇਂਗੇ, ਤੁਹਾਡੇ ਨਾਂ ਤੋਂ ਅੱਗੇ ਟ੍ਰਾਂਸਫਰ ਕਰ ਦੇਂਗੇ, ਇਸ ਤਰ੍ਹਾਂ ਦੇ ਥ੍ਰੈਟ ਵੀ ਕੀਤਾ ਕੰਪਲੇਨੈਂਟ।
ਕਿਹੜੀ ਏਰੀਆ ਕਿਹੜਾ ਸੀ ਇਹ?
ਹਾਂ, ਇੱਦਾਂ ਸਾਰੀਆਂ ਚੀਜ਼ਾਂ ਹੈਗੀਆਂ ਨੇ, ਪਰ ਉਹ ਹਜੇ ਇਨਵੈਸਟੀਗੇਸ਼ਨ ਦਾ ਮੈਟਰ ਹੈ ਜੀ, ਜੋ ਵੀ ਚੀਜ਼ਾਂ ਆਉਣਗੀਆਂ ਅੱਗੇ ਜਿਸ ਤਰੀਕੇ ਦੀ ਆਊਗੀ ਉਹ ਕਾਰਵਾਈ ਕਰਾਂਗੇ।
ਕਿਹੜੇ ਏਰੀਏ ਦੇ ਵਿੱਚ ਲੈਂਡ ਸੀਗੀ?
ਅਮਰਪੁਰਾ ਬਸਤੀ ਦੇ ਵਿੱਚ ਜੀ।
ਹਾਂਜੀ।
ਇਹ ਡਿਪਟੀ ਸਾਹਿਬ, ਇਹਨਾਂ ਕੋਲੇ ਦੋ ਚਾਰਜ ਨੇ ਇੱਥੋਂ ਦੇ?
ਹਾਂਜੀ, ਇਹਨਾਂ ਦੇ ਕੋਲੇ ਸਟੇਟ ਅਫਸਰ ਦਾ ਚਾਰਜ ਵੀ ਹੈ ਤੇ ਰਜਿਸਟਰ ਆਪਣੇ rent clerk ਦਾ ਵੀ, rent collector ਦਾ, ਰੈਂਟ ਕਲੈਕਟਰ।
Rent clerk, rent collector,
ਅਰਜੀ ਹੁੰਦੀ ਹੈ ਵੀ ਕਿਸ ਬੰਦੇ ਨੂੰ ਅਲਾਟਮੈਂਟ ਕਰਨੀ ਹੈ। ਉਹ 'ਚ ਜਿਹੜੇ 250-250 ਗਜ ਦਾ ਕਰਨ ਦਾ ਇਹ ਰੀਜ਼ਨ ਸੀਗਾ, ਉਹ ਇਹ ਸੀ ਵੀ ਉਹਦੇ 'ਚ ਇਸ਼ਤਿਹਾਰ ਨਹੀਂ ਦੇਣਾ ਪੈਂਦਾ ਪੇਪਰ ਦੇ ਵਿੱਚ, ਇਹ ਆਪਣੇ ਲੈਵਲ 'ਤੇ ਕਰ ਦਿੰਦੇ ਨੇ। ਫਿਰ ਉਸ ਗਰਾਊਂਡ 'ਤੇ ਇਹਨਾਂ ਨੇ ਜਿਹੜਾ ਘਟਾਉਣ ਕਰਕੇ ਦੋ ਜਗ੍ਹਾ 'ਤੇ ਉਹਨੂੰ ਟਰਾਂਸਫਰ ਕਰਤਾ ਪਲਾਟ ਨੂੰ, ਉਸ ਜਗ੍ਹਾ ਦੇ ਉੱਤੇ ਕਰਨ ਦੇ ਪੈਸੇ ਮੰਗੇ ਸੀ।
ਇਹ ਵੀ ਮਦਈ ਨੂੰ ਕਹਿ ਰਹੇ ਸੀ ਵੀ ਨਹੀਂ ਅੱਗੇ ਸੇਲ ਕਰ ਦੇਂਗੇ, ਤੁਹਾਡੇ ਨਾਂ ਤੋਂ ਅੱਗੇ ਟ੍ਰਾਂਸਫਰ ਕਰ ਦੇਂਗੇ, ਇਸ ਤਰ੍ਹਾਂ ਦੇ ਥ੍ਰੈਟ ਵੀ ਕੀਤਾ ਕੰਪਲੇਨੈਂਟ।
ਕਿਹੜੀ ਏਰੀਆ ਕਿਹੜਾ ਸੀ ਇਹ?
ਹਾਂ, ਇੱਦਾਂ ਸਾਰੀਆਂ ਚੀਜ਼ਾਂ ਹੈਗੀਆਂ ਨੇ, ਪਰ ਉਹ ਹਜੇ ਇਨਵੈਸਟੀਗੇਸ਼ਨ ਦਾ ਮੈਟਰ ਹੈ ਜੀ, ਜੋ ਵੀ ਚੀਜ਼ਾਂ ਆਉਣਗੀਆਂ ਅੱਗੇ ਜਿਸ ਤਰੀਕੇ ਦੀ ਆਊਗੀ ਉਹ ਕਾਰਵਾਈ ਕਰਾਂਗੇ।
ਕਿਹੜੇ ਏਰੀਆ ਦੇ ਵਿੱਚ ਇਹ ਲੈਂਡ ਸੀਗੀ?
ਅਮਰਪੁਰਾ ਬਸਤੀ ਦੇ ਵਿੱਚ ਜੀ। ਹਾਂਜੀ।
ਇਹ ਡਿਪਟੀ ਸਾਹਿਬ, ਇਹਨਾਂ ਕੋਲੇ ਦੋ ਚਾਰਜ ਨੇ ਇੱਥੋਂ ਦੇ?
ਹਾਂਜੀ, ਇਹਨਾਂ ਦੇ ਕੋਲੇ ਸਟੇਟ ਅਫਸਰ ਦਾ ਚਾਰਜ ਵੀ ਹੈ ਤੇ ਰਜਿਸਟਰ ਆਪਣੇ rent clerk ਦਾ ਵੀ, Rent collector ਦਾ, ਰੈਂਟ ਕਲੈਕਟਰ।
rent clerk, rent collector.